ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਹੋਪ ਆ ਸਾਰੇ ਠੀਕ ਹੀ ਹੋਵੋਗੇ। ਟਰੈਕਟਰ ਹੈਗਾ ਜੀ ਸਾਡੇ ਕੋਲੇ ਅੱਜ HMT 911, model ਹੈਗਾ ਜੀ 1988, ਰੇਟ ਹੈਗਾ ਜੀ 1,35,000 ਰੁਪਿਆ। ਟਾਇਰ ਫਰੰਟ ਨਿਊ ਆ ਜੀ, ਬੈਕ ਟਾਇਰ ਜਿਹੜੇ 45 ਪੈਸੇ ਆ ਜੀ। ਏਰੀਆ ਹੈਗਾ ਬਰਨਾਲਾ ਤੇ ਕਾਲ ਤੁਸੀਂ ਕੰਟੈਕਟ ਨੋਟ ਕਰ ਸਕਦੇ ਹੋ ਤੇ ਹੋਰ ਜਾਣਕਾਰੀ ਤੁਸੀਂ ਇੱਥੇ ਲੈ ਸਕਦੇ ਹੋ ਜੀ ਕੰਟੈਕਟ ਤੋਂ। ਤੇ ਹੋਰ ਅੱਗੇ ਸਾਡੇ ਕੋਲੇ ਆ ਜਾਂਦਾ ਹੈਗਾ ਜੀ 911 HMT 911, area ਹੈਗਾ ਜੀ ਫਰੀਦਕੋਟ, 1998 ਮਾਡਲ ਆ ਜੀ ਤੇ ਰੇਟ ਹੈਗਾ ਜੀ 2,40,000 ਰੁਪਿਆ। ਓਰੀਜਨਲ ਟਰੈਕਟਰ ਆ ਜੀ ਤੇ ਜ਼ਿਮੀਂਦਾਰਾ ਟਰੈਕਟਰ ਆ। ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਹੋਰ ਜਾਣਕਾਰੀ ਤੁਸੀਂ ਇੱਕ ਟਰੈਕਟਰ ਬਾਰੇ ਪ੍ਰਾਪਤ ਕਰ ਸਕਦੇ ਹੋ ਜੀ। ਤੇ ਅੱਗੇ ਸਾਡੇ ਕੋਲੇ ਆ ਜਾਂਦੀ ਹੈ ਜੀ i20 ਗੱਡੀ ਹੈ ਜੀ, ਮਾਡਲ ਹੈਗਾ ਜੀ 2013, ਏਰੀਆ ਹੈਗਾ ਜੀ ਪੰਜਾਬ ਤੇ ਰੇਟ ਹੈਗਾ ਜੀ 3,35,000 ਰੁਪਿਆ। ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਇਸ ਮੋਬਾਈਲ ਨੰਬਰ ਤੋਂ ਤੁਸੀਂ ਇਸ ਗੱਡੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਤੇ ਤੁਸੀਂ ਵੀ ਜੇਕਰ ਕੋਈ ਗੱਡੀ ਵੇਚਣੀ ਹੋਵੇ ਜਾਂ ਕੋਈ ਵੀ ਖੇਤੀ ਦਾ ਸੰਦ ਵੇਚਣਾ ਹੋਵੇ, 8289005622 ਨੰਬਰ ਯਾਦ ਰੱਖੋ ਜੀ ਤੇ WhatsApp ਕਰਦਿਆ ਕਰੋ ਫੋਟੋਆਂ ਜੀ। ਤੇ ਸਾਡੇ ਕੋਲ ਅੱਗੇ ਆ ਜਾਂਦਾ ਜੀ ਸਵਰਾਜ 855, ਮਾਡਲ 2009, ਰੇਟ ਹੈਗਾ ਜੀ 3,75,000 ਰੁਪਈਆ। ਮੋਬਾਈਲ ਨੰਬਰ ਹੈਗਾ ਜੀ 99143 53306 ਤੇ ਏਰੀਆ ਹੈਗਾ ਜੀ ਪੰਜਾਬ। ਤੁਸੀਂ ਟਰੈਕਟਰ ਲੈਣਾ ਹੋਵੇ ਤਾਂ ਇਸ ਨੰਬਰ ਉੱਪਰ ਕਨੈਕਟ ਕਰ ਸਕਦੇ ਹੋ। ਤੇ ਤੁਸੀਂ ਵੀ ਜੇਕਰ ਕੋਈ ਖੇਤੀ ਦਾ ਸੰਦ ਵੇਚਣਾ ਹੋਵੇ ਇਹ ਤਾਂ ਸਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਉਸ ਦੀਆਂ ਫੋਟੋਆਂ ਭੇਜ ਸਕਦੇ ਹੋ ਜੀ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਜੀ ਸੋਨਾਲੀਕਾ MM ਸੁਪਰ ਸੋਨਾਲੀਕਾ ਸਿਕੰਦਰ DI 750 power plus top model ਆ ਜੀ। ਮਾਡਲ ਹੈਗਾ 2018 ਤੇ 36 ਘੰਟੇ ਚੱਲਿਆ ਹੋਇਆ ਜੀ। ਰੇਟ ਹੈਗਾ 6,50,000 ਰੁਪਈਆ। ਏਰੀਆ ਹੈਗਾ ਜੀ ਫਤਿਹਾਬਾਦ ਹਰਿਆਣਾ ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਮੋਬਾਈਲ ਨੰਬਰ ਤੋਂ ਤੁਸੀਂ ਹੋਰ ਜਾਣਕਾਰੀ ਵੀ ਪ੍ਰਾਪਤ ਕਰ ਸਕਦੇ ਹੋ ਜੀ। ਟਰੈਕਟਰ ਮਤਲਬ ਜਮਾਂ ਹੀ ਨਵਾਂ ਹੈਗਾ ਜੀ ਤੇ ਕੰਡੀਸ਼ਨ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਹੈ ਜੀ ਟਰੈਕਟਰ ਦੀ ਤੇ ਤੁਸੀਂ ਦੇਖ ਸਕਦੇ ਹੋ ਜੀ, DI 750 tractor ਹੈ ਜੀ ਸੋਨਾਲੀਕਾ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਹੈਗਾ ਜੀ ਸੋਨਾਲੀਕਾ DI 60, model ਹੈਗਾ ਜੀ 2015 ਤੇ ਏਰੀਆ ਹੈਗਾ ਜੀ ਫਤਿਹਾਬਾਦ ਤੇ ਟਾਇਰ 70 ਪੈਸੇ, ਕੰਡੀਸ਼ਨ ਓਕੇ ਆ ਜੀ ਤੇ ਰੇਟ ਹੈਗਾ ਜੀ 4,40,000 ਰੁਪਈਆ। ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ 1560 ਘੰਟੇ ਚੱਲਿਆ ਹੋਇਆ ਜੀ ਟਰੈਕਟਰ, ਹਰਿਆਣਾ ਨੰਬਰ ਆ ਜੀ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਵਧੀਆ ਕੰਡੀਸ਼ਨ ਆ ਜੀ ਟਰੈਕਟਰ ਦੀ। ਤੇ ਰਿਮਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ, 14 9 28 ਦੇ ਟਾਇਰ ਹੈਗੇ ਆ ਜੀ। ਤੁਸੀਂ ਵੀ ਕੋਈ ਟਰੈਕਟਰ ਵੇਚਣਾ ਹੈਗਾ ਤਾਂ ਸਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਜ਼ਰੂਰ ਫੋਟੋਆਂ ਭੇਜੋ ਜੀ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਹੈ ਜੀ 3511 HD tractor ਹੈ ਜੀ, ਮਾਡਲ ਹੈਗਾ 1994, ਟਾਇਰ JK ਦੇ ਜਮ੍ਹਾਂ ਨਵੇਂ ਆ ਜੀ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਪ੍ਰਾਈਸ ਹੈਗਾ ਜੀ 1,25,000 ਰੁਪਈਆ ਤੇ ਓਰੀਜਨਲ ਪੇਂਟ ਆ ਜੀ ਤੇ ਏਰੀਆ ਹੈਗਾ ਬਰਨਾਲਾ ਜੀ। ਅਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਓਰੀਜਨਲ ਪੇਂਟ ਦੇ ਹਿਸਾਬ ਨਾਲ ਟਰੈਕਟਰ ਬਹੁਤ ਹੀ ਜ਼ਿਆਦਾ ਘੱਟ ਚੱਲਿਆ ਵਿਆ ਤੇ ਬਹੁਤ ਹੀ ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ। ਤੇ ਟਾਇਰ ਜਮਾ ਨਵੇਂ ਹੈਗੇ ਜੀ ਟਰੈਕਟਰ ਦੇ। ਇਹ ਜਿਹੜੇ ਪਹਿਲਾਂ ਟਰੈਕਟਰ ਆਉਂਦੇ ਸੀ, ਉਹ ਟਰੈਕਟਰ ਆ ਜੀ। ਬਾਕੀ ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ ਜੀ। ਤੇ ਅੱਗੇ ਸਾਡੇ ਕੋਲੇ ਟਰੈਕਟਰ ਆ ਜਾਂਦਾ ਹੈਗਾ ਜੀ HMT 911 ਜੀ। ਟਰੈਕਟਰ ਮਾਡਲ ਹੈਗਾ ਜੀ 2001 ਤੇ ਏਰੀਆ ਹੈਗਾ ਜੀ ਮਹਾਰਾਜ ਤੇ ਰੇਟ ਹੈਗਾ ਜੀ 2,90,000 ਰੁਪਈਆ। ਤੇ ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, ਤੇ ਕੰਟੈਕਟ ਨੰਬਰ ਤੋਂ ਤੁਸੀਂ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਕੋਈ ਟਰੈਕਟਰ ਵੇਚਣਾ ਚਾਹੁੰਦੇ ਹੋ ਜਾਂ ਖੇਤੀ ਸੰਦ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ 8289005622 ਨੰਬਰ ਤੇ ਫੋਟੋਆਂ ਭੇਜ ਸਕਦੇ ਹੋ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੁਸੀਂ ਕੋਈ ਖੇਤੀ ਦਾ ਸੰਦ ਵੇਚਣਾ ਹੋਵੇ, ਨੰਬਰ ਜਰੂਰ ਨੋਟ ਕਰ ਲਓ ਜੀ ਤੇ ਡਿਸਕ੍ਰਿਪਸ਼ਨ ਵਿੱਚ ਜਰੂਰ ਪੜ੍ਹਿਆ ਕਰੋ।